ਤੋ ਬੜਾ ਬਹੁਤ ਖੜੇ ਆ ਜੀ ਜਿਨ੍ਹਾਂ ਨੇ ਅੱਖਾਂ ਤੇ ਬਨ ਕੇ ਪੱਟੀ ਤਾਂ ਟਾਈਪਿਸਟ ਕੀਤੀ ਐ ਬੜੀ ਵੱਡੀ ਗੱਲ ਐ ਬੋਲਡ ਰਿਕਾਰਡ ਦੇ ਵਿੱਚ ਆਪਣਾ ਨਾਮ ਦਰਜ ਕਰਵਾਇਆ ਐ ਤੁਸੀਂ ਜਾਣਦੇ ਹੋ ਪ੍ਰਤੀਕ ਉਂਗਰਾਲਾ ਸਾਹਿਬ ਸੋ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਅੱਜ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਵੱਲੋਂ ਜਿਹੜਾ ਇਹਨੂੰ ਸਨਮਾਨ ਕੀਤਾ ਗਿਆ ਤੇ ਉਹਦਾ ਹੌਸਲਾ ਵਧਾਈ ਤੇਰੀ ਕੀਤੀ ਗਈ ਐ ਸੋ ਤਸਵੀਰਾਂ ਵੀ ਦਿਖਾ ਰਹੇ ਆ ਤੇ ਆਪਾਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਪਹਿਲਾਂ ਵੀ ਤੁਹਾਨੂੰ ਚੈਨਲ ਤੇ ਲਈ ਉਹਨਾਂ ਦੀਆਂ ਤਸਵੀਰਾਂ ਤੇ ਉਹਨਾਂ ਦਾ ਟੈਲੈਂਟ ਵਿਖਾਇਆ ਸੀ ਤਾਂ ਹੁਣ ਫਿਰ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿਉਂਕਿ ਬੜੀ ਮਾਣ ਵਾਲੀ ਗੱਲ ਆ ਬਟਾਲੇ ਵਾਸਤੇ ਤਾਂ ਚੰਗੀਆਂ ਸ਼ਖਸੀਆਂ ਤਾਂ ਜਿਹੜੀਆਂ ਨੇ ਉਹ ਬੱਚੇ ਨੂੰ ਪਿਆਰ ਦੇਣ ਵਾਸਤੇ ਪਹੁੰਚੀਆਂ ਨੇ ਆਪਾਂ ਗੱਲਬਾਤ ਕਰਦੇ ਹਾਂ ਕੀ ਕਹਿਣਾ ਉਹਨਾਂ ਦਾ ਗੱਲਬਾਤ ਕਰਦੇ ਹਾਂ ਪਹਿਲਾਂ ਬੇਟੀ ਨਾਲ ਕਿੱਦਾਂ ਦਾ ਲੱਗਦਾ ਪਿਆ ਸੋ ਨਮਸਕਾਰ ਜੀ ਨਮਸਕਾਰ ਜੀ ਕੀ ਨਾਮ ਦੇ ਰਿਤਿਕੰਗੁਰਾਲਾ ਪ੍ਰਤੀਕ ਜੀ ਕਿੱਦਾਂ ਲੱਗਦਾ ਹੈ ਕਿ ਤੁਹਾਡੀ ਵੀਡੀਓ ਜਿਹੜੀ ਚੱਲੀ ਹੈ ਤੇ ਉਸ ਤੋਂ ਬਾਅਦ ਪਟਾਲੇ ਦੇ ਵਿੱਚ ਜਿਹੜੇ ਨੇ ਚੰਗੀਆਂ ਸਖਸੀਅਤਾਂ ਜਿਹੜੀਆਂ ਨੇ ਚੰਗੇ ਨਾਮਵਰ ਜਿਹੜੇ ਸਮਾਜ ਸੇਵੀ ਨੇ ਉਹਨਾਂ ਨੇ ਆੜੇ ਅੱਜ ਤੁਹਾਨੂੰ ਅਸ਼ੀਰਵਾਦ ਦਿੱਤਾ ਕੀ ਕਹਿਣਾ ਚਾਹਦੇ ਹੋ ਸੋ ਬੜਾ ਪ੍ਰਾਊਡ ਫੀਲ ਹੋ ਰਿਹਾ ਆਪਣੇ ਆਪ ਤੇ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਜਿਸ ਤਰ੍ਹਾਂ ਕਿ ਜਿਸ ਤਰ੍ਹਾਂ ਮੇਰੇ ਪਿਤਾ ਜੀ ਦਾ ਨਾਮ ਬਣਿਆ ਸੀ ਬੜੇ ਟਾਈਮ ਤੋਂ ਉਹਨਾਂ ਨੇ ਪੱਤਰਕਾਰ ਹ ਤੇ ਸਮਾਜ ਸੇਵਾ ਵਿੱਚ ਆਪਣਾ ਨਾਮ ਕਮਾਇਆ ਤੇ ਅੱਜ ਮੈਂ ਵੀ ਇਸ ਤਰ੍ਹਾਂ ਨਾਮ ਬਣਿਆ ਤੇ ਬੜੀ ਖੁਸ਼ੀ ਮਹਿਸੂਸ ਹੋਈ ਕਿ ਉਹਨਾਂ ਦੇ ਨਕਸ਼ੇ ਕਦਮਾਂ ਉੱਤੇ ਚੱਲ ਕੇ ਮੈਂ ਇੱਥੇ ਮਾਨ ਸਨਮਾਨ ਮਿਲਿਆ ਹੈ ਤੇ ਬੜੀ ਖੁਸ਼ੀ ਹੋ ਰਹੀ ਹੈ ਸੋ ਪ੍ਰਤੀਕ ਜੀ ਕਿੱਦਾਂ ਦੇਖਦੇ ਹੋ ਕਿ ਬੜੀ ਮਿਹਨਤ ਕੀਤੀ ਹੈ ਮਿਹਨਤ ਦਾ ਫਲ ਜਿਹੜਾ ਮਿਲਿਆ ਪਹਿਲੇ ਮਾਤਾ ਪਿਤਾ ਦਾ ਵੀ ਹੱਥ ਹੁੰਦਾ ਫਿਰ ਪ੍ਰਮਾਤਮਾ ਦਾ ਵੀ ਹੱਥ ਹੁੰਦਾ ਤਾਂ ਉਸ ਤੋਂ ਬਾਅਦ ਜਿਹੜੀ ਹੈ ਤੁਸੀਂ ਮਿਹਨਤ ਸਫਲ ਕੀਤੀ ਹੈ ਕਿਉਂਕਿ ਪਰਿਵਾਰ ਦੀ سپورਟ ਹੋਵੇ ਤਾਂ ਫੇਰ ਹੀ ਬੱਚਾ ਕਿਤੇ ਨਾ ਕਿਤੇ ਪਹੁੰਚਦਾ ਨਹੀਂ ਤਾਂ ਪਰਿਵਾਰ ਦੀ سپورਟ ਨਾ ਹੋਵੇ ਤਾਂ ਬੱਚਾ ਫੋਨ ਦੇ ਵਿੱਚ ਲੱਗ ਜਾਂਦਾ हां ਗੱਲ ਬਣਦੀ ਨਹੀਂ ਕੀ ਕਹਿਣਾ ਚਾਹੁੰਦੇ ਹੋ ਸੋ ਮੈਂ ਜਿਸ ਤਰ੍ਹਾਂ ਪਹਿਲਾਂ ਵੀ ਕਹਾ ਕਿ ਮੇਰੀ ਸਭ ਤੋਂ ਜ਼ਿਆਦਾ سپورਟ ਹੈ ਜਿਹੜੀ ਮੈਨੂੰ ਘਰੋਂ ਹੀ ਮਿਲੀਆਂ ਕਿਉਂਕਿ ਜਿਹੜੀ سپورਟ ਹੁੰਦੀ ਹੈ ਮੈਨੂੰ ਘਰੋਂ ਮਿਲਦੀ ਹੈ ਤੇ ਆਪਾਂ ਅੱਗੇ ਵਧਦੇ ਆਂ ਜੀ ਮੈਂ ਸ਼ੁਰੂ ਤੋਂ ਅਹੀਂ ਕਹਾਂ ਤੇ ਅੱਗੋਂ ਵੀ ਅਹੀਂ ਕਹਿੰਦਾ ਰਹਾਂਗਾ ਕਿ ਜਿਹੜਾ ਮੇਰੇ ਲਈ ਮੋਟੀਵੇਟਰ ਮੇਰੇ ਇਨਸਪਾਇਰਟਰ ਮੇਰੇ ਫਾਦਰ ਹੀ ਨੇ ਇਸ ਸ਼ੁਰੂ ਤੋਂ ਲੈ ਕੇ ਅੱਜ ਤੱਕ ਜਿੱਥੇ ਵੀ ਮੈਂ ਪਹੁੰਚਿਆ ਹਾਂ ਜਿੰਨੇ ਵੀ ਇਨਾਮ ਅੱਗੇ ਵੀ ਸਕੂਲਿੰਗ ਮਿਲੇ ਤੇ ਹੁਣ ਜਿਸ ਤਰ੍ਹਾਂ ਵੋਲੰਟਰੀ ਕੋਰ ਵੀ ਬਣਾਇਆ ਤੇ ਉਹਨਾਂ ਦੇ ਹੀ ਬਦੌਲਤ ਬਣਾਇਆ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਕਿਹਾ ਕਿ ਮੈਂ ਛੋਟੇ ਹੁੰਦੇ ਤੋਂ ਉਹਨਾਂ ਨਾਲ ਜਾਂਦਾ ਰਿਹਾ ਤੇ ਬੜਾ ਮਾਨ ਸਨਮਾਨ ਵਿੱਚ ਪਿਤਾ ਜੀ ਨੂੰ ਮਿਲਦਾ ਸੀ ਤੇ ਉਹਨਾਂ ਦੀ ਸੋਸ਼ਲ ਸੁਸਾਇਟੀ ਦੇ ਰਾਇਨ ਬੱਚਿਆਂ ਜਿਹੜੇ ਅਵਲ ਆਉਂਦੇ ਸੀ ਉਹਨਾਂ ਨੂੰ ਵੀ ਸਨਮਾਨ ਕਰਦੇ ਸੀ ਇਹ ਕਿਤਨਾ ਕਿਤੇ ਮੈਨੂੰ ਵੀ ਮਹਿਸੂਸ ਹੁੰਦਾ ਸੀ ਕਾਸ਼ ਮੈਂ ਵੀ ਇਨਾ ਬੱਚਿਆਂ ਵਾਂਗੀ ਕੁਝ ਕਰਕੇ ਵਿਖਾਵਾਂ ਕਿ ਲੋਕ ਮੈਨੂੰ ਵੀ ਜਾਣ ਸਕਣ ਲੋਕ ਮੇਰਾ ਵੀ ਸਨਮਾਨ ਕਰਨ ਤੇ ਇਸ ਕਰਕੇ ਮੈਂ ਵਰਲਡ ਰਿਕਾਰਡ ਬਣਾਉਣ ਦਾ ठान ਲਿਆ ਸੀ ਤੇ ਸੋ ਅੱਜ ਮੈਂ ਕੰਪਲੀਟ ਹੋ ਗਿਆ ਮੇਰਾ ਵਰਲਡ ਕੋ ਜੋ ਮੇਰਾ ਮੇਨ ਮਕਾਮ ਸੀ ਉਹ ਹਾਸਲ ਹੋ ਗਿਆ ਸੋ ਪ੍ਰਤੀਕ ਜੀ ਅੱਜ ਫਿਰ ਕਿਦਾਂ ਦਾ ਲੱਗਦਾ ਕਿੰਨੇ ਕੁ ਜਿਹੜੀਆਂ ਸ਼ਖਸੀਅਤਾਂ ਨੇ ਜਿੰਨੇ ਕੁ ਸਮਾਜ ਸੇਵੀ ਨੇ ਕਿੰਨੇ ਕੁ ਲੋਕ ਜਿਨ੍ਹਾਂ ਨੇ ਤੁਹਾਨੂੰ ਅੱਜ ਆਸ਼ੀਰਵਾਦ ਦਿੱਤਾ ਤੇ ਅਗਲੀ ਮੰਜ਼ਲ ਵੱਲ ਨੂੰ ਤੋਰਨ ਦਾ ਜਰਾਏ ਪ੍ਰਾਨ ਕਰ ਲਿਆ ਤੁਸੀਂ ਕਿੰਨੇ ਕ ਲੋਕਾਂ ਨੇ ਤੁਹਾਨੂੰ ਅੱਜ ਪਿਆਰ ਦਿੱਤਾ ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ ਸੋ ਬਹੁਤ ਹੀ ਜ਼ਿਆਦਾ ਪਿਆਰ ਮਿਲਿਆ ਹੈ ਮੈਂ ਦੱਸ ਨਹੀਂ ਸਕਦਾ ਕਿ ਕਿੰਨੇ ਕ ਹੀ ਫੋਨ ਆਏ ਨੇ ਸਾਡੇ ਸਾਡੇ ਰਿਸ਼ਤੇਦਾਰਾਂ ਦੇ ਸਾਡੇ ਸਾਰਿਆਂ ਦੇ ਪਟਾਲਾ ਵਾਸੀਆਂ ਪੰਜਾਬ ਤੋਂ ਬਾਹਰੋਂ ਬੜੇ ਫੋਨ ਆ ਰਹੇ ਨੇ ਤੇ ਬੜੀਆਂ ਵਧਾਈਆਂ ਮਿਲੀਆਂ ਨੇ ਤੇ ਇਸ ਤੋਂ ਪਹਿਲਾਂ ਵਿਸ਼ਵਾਸ ਫਾਊਂਡੇਸ਼ਨ ਵੱਲੋਂ ਸਨਮਾਨਿਤ ਕੀਤਾ ਗਿਆ ਸੀ ਤੇ ਪਿਛਲੇ 2 ਦਿਨ ਪਹਿਲਾਂ ਹੀ ਮੇਰੇ ਰਿਸਪੈਕਟਡ ਪ੍ਰਿੰਸੀਪਲ ਸਰ ਦੀ ਐਸਐਲ ਪਾਵਰ ਡੀਏਵੀ ਕਾਲਜ ਦੇ ਡਾਕਟਰ ਵਿਨਿੰਦਰ ਪਟਿਆ ਸਰ ਉਹਨਾਂ ਨੇ ਵੀ ਸਨਮਾਨਿਤ ਕੀਤਾ ਸੀ ਤੇ ਬੜੀ ਖੁਸ਼ੀ ਮਹਿਸੂਸ ਹੋਈ ਸੀ ਸੋ ਅੱਗੇ ਪ੍ਰਤੀਕ ਦੀ ਕੀ ਹੈ ਤੁਹਾਡਾ ਟੀਚਾ ਅੱਗੇ ਕੀ ਕਰਨਾ ਚਾਹੁੰਦੇ ਹੋ ਕਿਉਂਕਿ ਬਟਾਲੇ ਦਾ ਨਾਮ ਸੁਸ਼ੋਣ ਕਰ ਦਿੱਤਾ ਤਾਂ ਹੁਣ ਵੈਸੇ ਵੀ ਤੁਹਾਡੀਆਂ ਵੀਡੀਓਜ਼ ਜਿਹੜੀਆਂ ਨੇ ਸੋਸ਼ਲ ਮੀਡੀਆ ਤੇ ਚੜ ਗਈਆਂ ਨੇ ਅਗਲਾ ਕੀ ਟੀਚਾ ਹੈ ਕਿਦੇ ਵਿੱਚ ਜਾਣਾ ਚਾਹੁੰਦੇ ਹੋ ਵੀ ਸਾਡੇ ਦਰਸ਼ਕਾਂ ਨੂੰ ਦੱਸੋ ਸੋ ਮੇਰਾ ਇਹ ਹੈ ਕਿ ਮੈਂ ਅੱਗੋਂ ਹੋਰ ਵੱਧਾ ਆਪਣੇ ਨਾਮ ਆਪਣੇ ਮਾਤਾ ਪਿਤਾ ਆਪਣੇ ਬਟਾਲਾ ਸ਼ਹਿਰ ਆਪਣਾ ਪੰਜਾਬ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਾਂ ਤੇ ਐੋ ਜੀ ਮੰਜ਼ਲ ਤੇ ਪਹੁੰਚਾਂ ਕਿ ਜਿਸ ਨਾਲ ਮੈਨੂੰ ਪੂਰੀ ਦੁਨੀਆ ਜਾਣ ਸਕੇ ਸੋ ਗੱਲਬਾਤ ਕੀਤੀ ਆਪਾਂ ਇੱਥੇ ਸਮਾਜ ਸੇਵੀ ਵੀ ਪਹੁੰਚੇ ਨੇ ਆਪੋ ਨਾਲ ਵੀ ਗੱਲਬਾਤ ਕਰਾਂਗੇ ਕਿਉਂਕਿ ਬੜੀ ਵੱਡੀ ਮਾਨ ਵਾਲੀ ਗੱਲ ਹੁੰਦੀ ਏ ਕਿ ਬੱਚਾ ਜੇ ਘਰੋਂ ਹੀ ਵਧੀਆ ਸਿੱਖਿਆ ਲੈ ਕੇ ਚੱਲਦਾ ਏ ਤਾਂ ਬਾਹਰੋਂ ਵੀ ਜਿਹੜੀ ਉਹਦੀ ਕਿਰਪਾ ਹੀ ਹੁੰਦੀ ਏ ਤਾਂ ਪ੍ਰਮਾਤਮਾ ਦੀ ਵੀ ਕਿਰਪਾ ਹੁੰਦੀ ਏ ਬੜੇ ਵਧੀਆ ਵਧੀਆ ਸਮਾਜ ਸੇਵੀ ਨਜਰੇ ਅੱਜ ਉਹ ਸਨਮਾਨਿਤ ਕਰਨ ਆਏ ਨੇ ਆਸ਼ੀਰਵਾਦ ਦੇਣ ਆਏ ਨੇ ਆਪਾਂ ਗੱਲਬਾਤ ਕਰਦੇ ਹਾਂ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਕੀ ਨਾਮ ਦੇ ਸੁਖਜਿੰਦਰ ਸਿੰਘ ਡਾਇਰੈਕਟਰ ਰਜਿੰਦਰਾ ਮਸ਼ੀਨ ਪ੍ਰਾਈਵੇਟ ਲਿਮਟਿਡ ਸੋ ਸੁਜਿੰਦਰ ਜੀ ਕੀ ਕਹਿਣਾ ਚਾਹੁੰਦੇ ਹੋ ਕਿ ਬੱਚੇ ਨੇ ਨਾਮ ਰੋਸ਼ਨ ਕੀਤਾ ਏ ਬਟਾਲੇ ਸ਼ਹਿਰ ਦਾ ਤੇ ਜ਼ਿਲ੍ਹੇ ਗੁਰਦਾਸਪੁਰ ਦਾ ਕੀ ਕਹਿਣਾ ਚਾਹੁੰਦੇ ਹੋ ਅੱਜ ਕਾਫੀ ਸਮਾਜ ਸੇਵੀ ਜਿਹੜੇ ਨੇ ਚੰਗੀਆਂ ਸਖਸੀਅਤਾਂ ਰੱਖ ਕੇ ਉਹਨਾਂ ਨੂੰ ਆਸ਼ੀਰਵਾਦ ਦਿੱਤਾ ਬੱਚੇ ਨੂੰ ਕੀ ਕਹਿਣਾ ਚਾਹੁੰਦੇ ਹੋ ਬਹੁਤ ਹੀ ਖੁਸ਼ੀ ਦਾ ਮੌਕਾ ਜੀ ਆਪਣੇ ਪਰਮ ਠੀਕ ਅੰਗੁਰ ਸਪੁੱਤਰ ਹੈ ਜੀ ਉਹਨੇ ਵਰਲਡ ਰਿਕਾਰਡ ਬਣਾਇਆ ਹੈ ਆਪਣੇ 1 ਤੋਂ 50 ਤੱਕ ਟਾਈਪ ਕੀਤਾ ਹੈ 23.8 ਸੈਕਿੰਡ ਦੇ ਵਿੱਚ ਜੀ ਅੱਖਾਂ ਦੇ ਪੱਟੀ ਬਨ ਕੇ ਇਹ ਸਾਡੇ ਨਾ ਸਿਰਫ ਜਗਿੰਦਰ ਅੰਗਰੂਲਾ ਜੀ ਲਈ ਅੰਗਰਾਲਾ ਜੀ ਲਈ ਬਲਕਿ ਸਾਡੇ ਸਾਰਿਆਂ ਲਈ ਪਟਾਰਾ ਵਾਸੀਆਂ ਲਈ ਪੰਜਾਬ ਵਾਸੀਆਂ ਲਈ ਅਤੇ ਭਾਰਤ ਵਾਸੀਆਂ ਲਈ ਇੱਕ ਮਾਣ ਵਾਲੀ ਗੱਲ ਹੈ ਜੀ ਸੋ ਲੱਗਦਾ ਨਹੀਂ ਕਿ ਇਹੋ ਜਿਹੇ ਬੱਚਿਆਂ ਨੂੰ ਸਿੱਖਿਆ ਦੇਣੀ ਚਾਹੀਦੀ ਹੈ ਜੇ ਬੱਚਾ ਚੰਗਾ ਹੋਵੇਗਾ ਉਹਨੂੰ ਸਿੱਖਿਆ ਵਧੀਆ ਦਿੱਤੀ ਜਾਏਗੀ ਤਾਂ ਫੇਰ ਹੀ ਕਿਤਨਾ ਕਿਤੇ ਬੱਚਾ ਪਹੁੰਚਦਾ ਹੈ ਬਿਲਕੁਲ ਜੀ ਇਹਦੇ ਮਾਪੇ ਦਾ ਬਹੁਤ ਰੋਲ ਹੁੰਦਾ ਹੈ ਛੋਟੇ ਹੁੰਦਿਆਂ ਬੱਚਿਆਂ ਬੱਚਿਆਂ ਨੂੰ ਅਚਿਆਂ ਦੇ ਨਾਲ ਕੌਡਿਅਲ ਸਬੰਧ ਬਣਾਏ ਜਾਣ ਪਤਿਆਂ ਬੱਚਿਆਂ ਨਾਲ ਫਰੈਂਡਲੀ ਸਬੰਧ ਬਣਾਏ ਜਾਣ ਉਹਨਾਂ ਨੂੰ ਗਾਈਡ ਕੀਤਾ ਜਾਵੇ ਤਾਂ ਕਿ ਉਹ ਕਿਸੇ ਵੀ ਤਰ੍ਹਾਂ ਦਾ ਮਕਾਮ ਹਾਸਲ ਕਰ ਸਕਣ ਇਹ ਮਾਪੇ ਦੀ ਡਿਊਟੀ ਹੁੰਦੀ ਆ ਕਿ ਉਹ ਬੱਚਿਆਂ ਨੂੰ ਪ੍ਰੋਪਰਲੀ ਗਾਈਡ ਕਰਦਾ ਸੋ ਕੀ ਕਹਿਣਾ ਚਾਹੁੰਦੇ ਜਿਹੜੇ ਬੱਚੇ ਹੱਕ ਹਾਰ ਕੇ ਬੈ ਜਾਂਦੇ ਨੇ ਕਹਿ ਦਿੰਦੇ ਨੇ ਕਿ ਸਾਡੇ ਕੋਲ ਕੁਝ ਨਹੀਂ ਹੋਣਾ ਉਹ ਰਹਿ ਹੀ ਜਾਂਦੇ ਨੇ ਕੀ ਕਹਿਣਾ ਚਾਹੁੰਦੇ ਉਹਨਾਂ ਨੂੰ ਮੈਂ ਇਹੋ ਕਹਿਣਾ ਚਾਹਾਂਗਾ ਵੀ ਕੋਈ ਵੀ ਮਕਾਮ ਹਾਰਡ ਵਰਕਿੰਗ ਡੈਡੀਕੇਸ਼ਨ ਅਤੇ ਬਿਨਾ ਅਬਿਲ ਪਾਵਰ ਤੋਂ ਇਹ ਪੂਰਾ ਨਹੀਂ ਕਰ ਸਕਦੇ ਇਸ ਕਰਕੇ ਬੱਚੇ ਆਪਣਾ ਕੋਸ਼ਿਸ਼ ਜਾਰੀ ਰੱਖਣੀ ਚਾਹੀਦੀ ਆ ਹੁਣ ਆਪਣੇ ਕਈ ਬੱਚਿਆਂ ਨੇ ਐਤੋਂ ਲਿਸਟਾਂ ਆਈਆਂ ਵਾ ਜਿਸ ਤਰ੍ਹਾਂ 7-800 ਬੱਚੇ ਨੇ ਆਈਏ ਯੂਪੀਐਸਸੀ ਕਲੀਅਰ ਕੀਤਾ ਵਾ ਉਹਨਾਂ ਦੇ ਕਈਆਂ ਨੇ ਪਹਿਲੀ ਅਟੈਂਪਟ ਤੇ ਕਈਆਂ ਨੇ 5ਵੀਂ ਅਟੈਂਪਟ ਤੇ ਕਈਆਂ ਨੇ 6ਵੀਂ ਅਟੈਂਪਟ ਤੇ ਯੂਪੀਐਸਸੀ ਕਲੀਅਰ ਕੀਤਾ ਵਾ ਇਸ ਕਰਕੇ ਆਪਣਾ ਕੋਸ਼ਿਸ਼ ਜਾਰੀ ਰੱਖਣੀ ਚਾਹੀਦੀ ਆ ਜਿਹੜਾ ਕੋਸ਼ਿਸ਼ ਕਰਨਗੇ ਮਿਹਨਤ ਕਰਨਗੇ ਪਰਮਾਤਮਾ ਕਿਰਪਾ ਕਰੇਗਾ ਤਰੱਕੀ ਕਰਨਗੇ ਥੈਂਕਸ ਸੋ ਉਹਨਾਂ ਦੇ ਫਾਦਰ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ ਸੋ ਨਮਸਕਾਰ ਜੀ ਨਮਸਕਾਰ ਜੀ ਸੋ ਕੀ ਕਹਿਣਾ ਚਾਹੁੰਦੇ ਅੱਜ ਬੜੀਆਂ ਬੜੀਆਂ ਮਹਾਨ ਸ਼ਖਸੀਅਤਾਂ ਨੇ ਅੱਜ ਤੁਹਾਡੇ ਬੇਟੇ ਨੂੰ ਜਿਹੜਾ ਅਸ਼ੀਰਵਾਦ ਦਿੱਤਾ ਹੈ ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਲੱਖ ਖੁਸ਼ੀਆਂ ਬਾਦਸ਼ਾਹੀਆਂ ਜੇ ਸਤਿਗੁਰੂ ਨਜ਼ਰ ਕਰੇ ਇਹ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਅਪਾਰ ਕਿਰਪਾ ਹੋਈ ਹੈ ਕਿ ਮੇਰੇ ਬੇਟੇ ਪੱਤੀ ਅੰਗਰਾਲਾ ਨੇ ਵਿਸ਼ਵ ਅੱਜ 15 ਜਿਹੜਾ ਰਿਕਾਰਡ ਕਾਇਮ ਕਰਕੇ ਇੱਕ ਨਵਾਂ ਕੀਰਤੀਮਾਨ ਸਥਾਪਿਤ ਕੀਤਾ ਹੈ ਬਟਾਲਾ ਪੰਜਾਬ ਜਾਂ ਭਾਰਤ ਹੀ ਨਹੀਂ ਬਲਕਿ ਪੂਰੀ ਦੁਨੀਆ ਦੇ ਵਿੱਚ ਅਰਤੀਕ ਅੰਗਰਾਲਾ ਨੇ ਅੱਖਾਂ ਤੇ ਪੱਟੀ ਬੰਨ੍ਹ ਕੇ ਇੱਕ ਤੋਂ 50 ਤੱਕ ਕੀਬੋਰਡ ਤੇ ਟਾਈਪ ਕਰਕੇ ਸਿਰਫ ਇੱਕੋ ਇੱਕ ਹੀ ਇਹ ਵਿਦਿਆਰਥੀ ਹੈ ਜਿਨੇ ਵਰਡ ਤੇ ਪੂਰਾ ਰਿਕਾਰਡ ਹਾਸਿਲ ਕਰਕੇ ਇਸ ਇਹ ਤਾਂ ਹਾਸਿਕ ਸ਼ਹਿਦ ਦਾ ਨਾਮ ਉੱਚਾ ਕੀਤਾ ਹੈ ਸੋ ਗੱਲਬਾਤ ਕੀਤੀ ਹੈ ਜੀ ਉਹਨਾਂ ਨੇ ਕਿਹਾ ਹੈ ਕਿ ਬੜੀ ਮਾਣ ਵਾਲੀ ਗੱਲ ਹੈ ਸਾਡੇ ਵਾਸਤੇ ਵੀ ਤੇ ਬਟਾਲਾ ਸ਼ਹਿਰ ਦੀ ਵਾਸਤੇ ਵੀ ਕਿ 월ਡ ਰਿਕਾਰਡ ਦੇ ਵਿੱਚ ਨਾਮ ਦਰਜ ਕਰਵਾਇਆ ਅੱਗੇ ਵੀ ਜਰਾਏ ਉਹਨਾਂ ਦਾ ਟੀਚਾ ਜਰਾਏ ਚੱਲਦਾ ਰਹੇਗਾ ਵੱਤ-ਵੱਤ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਉਹਨਾਂ ਤੱਕ ਵੀਡੀਓ ਪਹੁੰਚਣੀ ਚਾਹੀਦੀ ਏ ਕਿ ਜੇਰੇ ਥੱਕ ਹਾਰ ਕੇ ਕਰ ਬੈਠ ਜਾਂਦੇ ਨੇ ਜੇ ਕੰਮ ਕਰੋਗੇ ਮਿਹਨਤ ਕਰੋਗੇ ਤੇ ਉਹਦਾ ਫਲ ਜਰਾਏ ਜਰੂਰ ਮਿਲੇਗਾ ਸੋ ਵੀਡੀਓ ਨੂੰ ਵੱਤ-ਵੱਤ ਸ਼ੇਅਰ ਕਰਿਓ ਕੈਮਰਾ ਤੋਂ ਸੁਣ ਅਮਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ ਬਟਾਲਾ